ਸਤਿ ਸ੍ਰੀ ਅਕਾਲ ਦੋਸਤੋ, ਕਾਲੇ ਕੇ ਮੇਲੇ ਦੇ ਵਿੱਚ ਆਪਾਂ ਆਏ ਹੋਏ ਆ ਤੇ ਇੱਥੋਂ ਨਾ ਲੰਘੇ ਜਾਂਦੇ ਸੀਗੇ, ਇਹ ਟੈਂਟ ਦੇ ਵਿੱਚ ਨਿਗਾਹ ਪਈ, ਬਾਈ ਹੋਰਾਂ ਕੋਲੇ ਬੱਕਰਾ ਹੈਗਾ ਬਾਈ ਨਾਗਰਾ ਡੱਬਾ, ਬਹੁਤ ਸੋਹਣਾ ਬੱਕਰਾ, ਨਜਾਇਜ਼ ਹੀ ਸੋਹਣਾ, ਕੁਆਲਿਟੀ ਪੱਖੋਂ, ਬਾਡੀ ਸਟਰਕਚਰ ਪੱਖੋਂ, ਕੁੱਲ ਮਿਲਾ ਕੇ ਬੱਕਰਾ ਬਾਈ ਜੀ ਇੱਕ ਨੰਬਰ ਆ। ਤੇ ਜਦੋਂ ਅਸੀਂ ਪੁੱਛਿਆ ਬਾਈ ਹੋਰਾਂ ਤੋਂ ਹਨਾ ਕਿਹੜੀ ਬਲੱਡ ਲਾਈਨ ਤੋਂ ਆ, ਤੇ ਬਾਈ ਹੋਰਾਂ ਨਾਲ ਗੱਲਾਂ ਕਰਕੇ ਬਹੁਤ ਖੁਸ਼ੀ ਹੋਈ। ਚੰਗਾ ਬਾਈ ਨੇ ਬੱਚਾ ਪਾਲਿਆ, ਛੋਟਾ ਜਿਹਾ ਬੱਚਾ ਲੈ ਕੇ ਆ ਬੋਕ ਤਿਆਰ ਕੀਤਾ। ਆਜੋ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਣੇ ਇਹਨਾਂ ਤੋਂ, ਕਿਹੜੀ ਲਾਈਨ ਤੋਂ ਆ, ਕਿਵੇਂ ਦਾ ਰਿਜ਼ਲਟ ਆਇਆ, ਕਿੰਨੀਆਂ ਬੱਕਰੀਆਂ ਨੇ, ਕਦੋਂ ਕੰਮ ਸ਼ੁਰੂ ਕੀਤਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰੇ ਕਿਹੜਾ ਨਾਂ, ਪਿੰਡ ਆਪਣਾ ਤੇ ਕੀ ਨਾਮ ਹੈ ਜੀ?
ਵੀਰੇ ਨਾਮ ਮੇਰਾ ਸਰਾਜ ਹੈ, ਪਿੰਡ ਆਪਣਾ ਉੱਚੀ ਦੌਦ ਹੈ ਵੀਰੇ।
ਉੱਚੀ ਦੌਦ, ਇਹ ਕਿੱਥੇ ਜੇ ਰਹਿ ਗਿਆ ਪਿੰਡ ਬਾਈ?
ਦੌਦ। ਇਹ ਮਲੇਰਕੋਟਲੇ ਲਾਗੇ ਪੈ ਜਾਂਦਾ ਹੈ।
ਜ਼ਿਲ੍ਹਾ ਮਲੇਰਕੋਟਲਾ ਜੀ।
ਇਹ ਲੁਧਿਆਣਾ ਜ਼ਿਲ੍ਹਾ ਦੇ ਆਖਰੀ ਪਿੰਡ ਨੇ ਵੀਰੇ।
ਠੀਕ ਆ ਵੀਰੇ। ਬਾਈ ਬੱਕਰਾ ਆਪਣਾ ਬਹੁਤ ਸੋਹਣਾ ਹੈਗਾ, ਦੱਸਿਓ ਪਹਿਲਾਂ ਤਾਂ ਇਹਦੇ ਬਾਰੇ, ਫਿਰ ਆਪਾਂ ਅਗਲੀ ਗੱਲਬਾਤ ਸ਼ੁਰੂ ਕਰਾਂ।
ਇਹ ਵੀਰੇ ਮੰਨ ਲਓ ਵੀ 8 ਦੰਦ ਕੱਢ ਰਿਹਾ ਹੁਣ, ਸੱਤਵਾਂ ਦੰਦ ਕੱਢਿਆ ਨੇ।
ਹਾਂਜੀ
ਬਾਕੀ ਬਾਘ ਵਾਲੀ ਬਲੱਡ ਲਾਈਨ ਚੋਂ ਬੱਚਾ ਇਹ।
ਠੀਕ ਆ ਬਾਈ। ਡਾਕਟਰ ਬਾਗ ਮਾਲਕ ਕੁਤਬੇ ਵਾਲੇ ਉਹਨਾਂ ਦਾ ਬਲੱਡ ਲਾਈਨ ਦੇ ਵਿੱਚੋਂ ਆ। ਤੇ ਬਾਈ
ਹਾਂਜੀ, ਜਾਬਰ ਦਾ ਡਾਇਰੈਕਟ ਬੱਚਾ ਵੀਰੇ।
ਠੀਕ ਆ ਬਾਈ, ਜਾਬਰ ਦਾ ਡਾਇਰੈਕਟ ਬੱਚਾ ਬਾਈ, ਦੇਖ ਸਕਦੇ ਹੋ। ਆਹ ਰੰਗ ਦੇ ਬੱਚੇ ਤੁਸੀਂ ਬਹੁਤ ਘੱਟ ਦੇਖੇ ਹੋਣਗੇ ਆਪਣੇ ਬਾਈ। ਆਮ ਤੌਰ ਤੇ ਲੋਕ ਪਾਕਿਸਤਾਨ 'ਚ ਕਹਿੰਦੇ ਵੀ ਇਹੋ ਜਿਹੇ ਬੱਕਰੇ ਆ ਹਨਾ, ਉਧਰ ਵੀਡੀਓ ਦੇਖਦੇ ਕਹਿੰਦੇ ਵੀ ਆਪਣੇ ਉਹਦੇ ਨਾਲ ਦੇ ਬੱਕਰੇ ਹੈ ਨਹੀਂਗੇ ਹਨਾ।
ਨਹੀਂ ਨਹੀਂ ਵੀਰੇ, ਸਾਰਾ ਕੁਝ ਆਪਣੇ ਇਹੋ ਜਿਹਾ ਕੋਈ ਇਹ ਨਹੀਂ, ਸਭ ਕੁਝ।
ਤੇ ਬਾਈ ਕਦੋਂ ਲੈ ਕੇ ਆਏ ਸੀਗੇ ਤੁਸੀਂ ਇਹ ਬਾਈ ਬਾਗ ਮਾਲਕ ਤੋਂ ਬੱਕਰਾ ਜੀ?
ਇਹ ਵੀਰੇ ਆਪਾਂ 4 ਮਹੀਨਿਆਂ ਦਾ ਬੱਚਾ ਲਿਆ ਸੀ ਵੀਰੇ।
ਠੀਕ ਹੈ ਜੀ, ਹੁਣ ਇਹ ਹੋ ਗਿਆ 8 ਦੰਦ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਗੱਲ ਕਰੀਏ ਇਹਦੇ ਰਿਜ਼ਲਟ ਦੀ ਬਾਈ, ਤੁਸੀਂ ਇੰਨਾ ਚਿਰ ਸਾਂਭਿਆ ਹੈਗਾ ਹਨਾ, ਰਿਜ਼ਲਟ ਦਿਖਾਇਓ ਜੀ।
ਰਿਜ਼ਲਟ ਬਾਈ ਹਾਂ ਹੈਗਾ ਆਪਣੇ ਕੋਲੇ ਵੀਰੇ,
ਰਿਜ਼ਲਟ ਬਾਈ ਹੋਰਾਂ ਕੋਲੇ ਵਧੀਆ ਆ। ਰਿਜ਼ਲਟ ਬਾਈ ਜੀ ਬੱਕਰੀਆਂ ਨਾਲ ਹੀ ਆਉਂਦਾ, ਚੰਗਾ ਬਰੀਡਰ ਛੱਡਿਆ ਹੋਵੇ ਚੰਗੀਆਂ ਬੱਕਰੀਆਂ ਤੇ ਰਿਜ਼ਲਟ ਆਉਣਾ ਹੀ ਆਉਣਾ। ਆਹ ਤੁਸੀਂ ਦੇਖ ਸਕਦੇ ਹੋ ਬੱਕਰਾ ਸੂਇਆ ਹੈਗਾ ਹਨਾ। ਪੱਠਾ ਨੇ ਜੀ ਇਹ, ਆਹ ਦੇਖੋ ਬਾਈ ਪੱਠ ਦੇਖੋ ਬੱਕਰੇ ਦੀ, ਬਹੁਤ ਸੋਹਣੀ ਕੁਆਲਿਟੀ ਦੇ ਵਿੱਚ। ਤੇ ਆਹ ਦੂਜੇ ਨੰਬਰ ਵਾਲੀ ਪੱਠ ਦੇਖੋ, ਸਾਰੇ ਮੇਲੇ 'ਚ ਨਹੀਂ ਮਿਲਣੀ ਬਾਈ ਜੀ ਇਹੋ ਜਿਹੀ ਕੁਆਲਿਟੀ ਡੱਬੀ ਪੱਠ ਆ।
ਕਿਉਂਕਿ ਸ਼ਾਈਨਿੰਗ ਬਹੁਤ ਆ ਵੀਰੇ ਪਿੰਡੇ।
ਬਾਈ ਕਿੰਨੀ ਉਮਰ ਦੀ ਹੋ ਗਈ ਹੈ ਜੀ?
ਇਹ ਵੀਰੇ 11 ਕੁ ਮਹੀਨਿਆਂ ਦੀ ਪੱਠ ਹੋਊ।
ਠੀਕ ਹੈ, ਇਸੇ ਬੱਕਰੇ ਦੀ ਹੈ ਜੀ, 11 ਮਹੀਨਿਆਂ ਦੀ ਹੋ ਗਈ ਹੈ ਬਾਈ।
ਹਾਂਜੀ ਵੀਰੇ, ਇਸੇ ਦੀ।
ਖੀਰੀ ਹੈ ਹਜੇ ਜੀ?
ਹਾਂ ਵੀਰੇ, ਖੀਰੀ ਆ। ਆਹ ਹਜੇ ਮੰਨ ਲਓ ਵੀ 6 7 ਮਹੀਨੇ ਦੀ।
ਠੀਕ ਆ। ਜਿਵੇਂ ਬਾਈ ਸੰਭਾਲ ਦੇਖ ਰਹੀ ਹੈ ਹਨਾ, ਸ਼ਾਈਨਿੰਗ ਬਹੁਤ ਆ ਬੱਚਿਆਂ ਦੀ।
ਹਾਂਜੀ ਹਾਂਜੀ, ਸ਼ਾਈਨਿੰਗ ਹੈ ਵੀਰੇ, ਉਸ ਦਾ ਬਲੱਡ ਲਾਈਨ ਦਾ ਫਰਕ ਹੁੰਦਾ ਵੀਰੇ।
ਫਿਰ ਇਹਨਾਂ ਦੀ ਡਾਈਟ ਕੀ ਹੁੰਦੀ ਹੈ ਜੀ, ਕੀ ਪਾਉਣੇ ਇਹਨਾਂ ਨੂੰ ਖਾਣ ਨੂੰ? ਹਾਂਜੀ
ਬਾਕੀ ਡਾਈਟ 'ਚ ਇਹਨਾਂ ਨੂੰ ਮੰਨ ਲਓ ਕਣਕ ਹੋ ਗਈ, ਮੱਕੀ ਹੋ ਗਈ, ਛੋਲਿਆਂ ਦਾ ਛਿਲਕਾ ਹੋ ਗਿਆ, ਇਹ ਚੀਜ਼ਾਂ ਪਾਉਂਦੇ ਆ।
ਹਾਂਜੀ ਠੀਕ ਹੈ ਜੀ।
ਬਾਕੀ ਬਾਹਰ ਚਰਨ ਜਾਂਦੀਆਂ ਬੱਕਰੀਆਂ।
ਬਈ ਇਹ ਬੱਕਰੀ ਕਿਹੜੀ ਦੇ ਬੱਚੇ ਇਹ ਦੋਨੇ?
ਬੱਕਰੀ ਵੀਰੇ ਇਹਦੀ ਪੱਠ ਮਾਂ ਮਰ ਗਈ ਵੀਰੇ ਘਰੇ ਆਪਣੇ ਕੋਲੇ, ਐਤਕੀ ਮਰੀ ਆ।
ਅੱਛਾ
ਤਿੰਨ ਬੱਕਰੀਆਂ ਪਿੱਛੇ ਆਪਣੀਆਂ ਡੈੱਡ ਹੋ ਗਈਆਂ ਸੀ, ਉਹਨਾਂ 'ਚ ਮਰ ਗਈ।
ਠੀਕ ਹੈ ਜੀ।
ਇਹਦੀ ਮਾਂ ਆਪਣੇ ਨਾਲ ਅਵੇਲੇਬਲ ਆ ਉਸ
ਆਹ ਪੱਠ ਦੀ ਮਾਂ ਤੁਹਾਨੂੰ ਦਿਖਾਉਂਦਾ ਬਾਈ ਹਨਾ, ਕਿਉਂਕਿ ਜਦੋਂ ਬਾਈ ਸਾਹਮਣੇ ਹੋਵੇ ਪਤਾ ਲੱਗ ਜਾਂਦਾ ਵੀ ਕਿਹੋ ਜੀ ਬੱਕਰੀ ਸੀ ਤੇ ਬੱਕਰੇ ਦਾ ਰਿਜ਼ਲਟ ਕਿਵੇਂ ਦਾ ਆ।
ਆ ਲੋਹੀ ਪੱਟ
ਆਹ ਦੇਖ ਲਓ ਹਨਾ, ਆਹ ਮਾਵਾਂ ਧੀਆਂ ਦੀ ਫੋਟੋ ਦੇਖ ਲਓ ਬਾਈ, ਦੇਖ ਲਓ ਜੀ।
ਆ ਵੀਰੇ, ਆ ਲੋਹੀ ਪੱਟ ਇਹ ਮਾਵਾਂ ਧੀਆਂ ਐਸੇ ਲੋਹੀ ਪੱਟ ਦੀ
ਠੀਕ ਆ ਬਾਈ। ਬਾਈ ਜਿਵੇਂ ਰੰਗਾਂ 'ਚ ਤੁਹਾਡੇ ਕੋਲੇ ਸਾਰਿਆਂ 'ਚ ਹੀ ਆ ਬੱਕਰੀਆਂ ਹਨਾ, ਡੱਬੀਆਂ ਵੀ ਆ, ਕਾਲੀਆਂ ਵੀ ਆ।
ਹਾਂ ਵੀਰੇ, ਟੋਟਲ ਰੰਗ ਟੋਟਲ ਆ, ਟੋਟਲ ਆ ਵੀਰੇ।
ਤੇ ਬੱਕਰਾ ਫਿਰ ਸੂੰਦਾ ਕਿਵੇਂ ਆ ਜੀ ਅੱਗੇ?
ਵੀਰੇ ਆਪਦੇ ਵਰਗਾ ਹੀ ਹੁੰਦਾ ਬੱਚਾ ਇਹ।
ਠੀਕ ਹੈ ਜੀ।
ਆ ਗਈ ਲੋਹੇ ਕਲਰ।
ਆ ਬੱਕਰੀ ਆ ਗਈ ਲੋਹੇ ਕਲਰ 'ਚ ਹਨਾ।
ਬੱਕਰੀਆਂ ਫਿਰ ਬਈ ਆਪਣੀਆਂ ਘਰੋਂ ਆ, ਪੁਰਾਣੀਆਂ ਜੀ?
ਹਾਂਜੀ ਹਾਂ ਵੀਰੇ, ਘਰ ਦੀਆਂ ਬੱਕਰੀਆਂ।
ਠੀਕ। ਕਿੰਨੇ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ?
ਆਪਣਾ ਵੀਰੇ ਖਾਨਦਾਨੀ ਵਾ ਚੱਲਿਆ ਆਉਂਦਾ ਪਹਿਲਾਂ ਤੋਂ ਹੀ।
ਠੀਕ ਹੈ ਜੀ।
ਪਹਿਲਾਂ ਦਾਦਾ ਜੀ ਕਰਦੇ ਸੀ, ਦੂਆ ਫਾਦਰ ਸਾਹਿਬ ਹੋ ਗਏ, ਫਿਰ ਅਸੀਂ ਆ ਗਏ, ਲਾਈਨ ਹੀ ਚੱਲੀ ਆਉਂਦੀ ਆ।
ਹਾਂਜੀ। ਠੀਕ ਹੈ ਜੀ। ਅਗਲੀ ਪੀੜ੍ਹੀ ਦੇ ਵਿੱਚ ਬਈ ਉਵੇਂ ਉਵੇਂ ਕੰਮ ਤੁਰਿਆ ਆਉਂਦਾ।
ਹਾਂਜੀ ਹਾਂਜੀ
ਜਾਨਵਰ ਬਹੁਤ ਬੰਦੇ ਰੱਖੀ ਬੈਠੇ ਆ ਹਨਾ, ਸਾਰਿਆਂ ਦੇ ਚੰਗੇ ਹੁੰਦੇ ਆ, ਪਰ ਜਿਹੜੇ ਇਹੋ ਜਿਹੇ ਜਾਨਵਰ ਹੈਗੇ ਆ ਉਹ ਬਾਈ ਜੀ ਹੌਲੀ ਹੌਲੀ ਤਿਆਰ ਹੁੰਦੇ ਆ। ਜਿਹੜੇ ਬੰਦੇ ਪੀੜ੍ਹੀਆਂ 'ਚ ਕੰਮ ਕਰਦੇ ਆ, ਅੱਗੇ ਦੀ ਅੱਗੇ ਨਸਲ ਨੂੰ ਸੰਭਾਲ ਕੇ ਰੱਖਦੇ ਆ। ਜੇ ਬਈ ਹੁਣ ਦੀ ਗੱਲ ਕਰੀਏ, ਜਿਵੇਂ ਇਹ ਬੱਕਰੀਆਂ ਦੇ ਬੱਚੇ ਆਉਂਦੇ ਆ, ਇਸ ਬੱਕਰੇ ਦਾ ਰਿਜ਼ਲਟ ਆਉਂਦਾ, ਕਿੰਨੀ ਕੁ ਉਮਰ ਦੇ ਬੱਚੇ ਤੁਸੀਂ ਸੇਲ ਕਰਦੇ ਹੋ, ਕੀ ਕੀ ਰੇਟਾਂ ਤੇ?
ਵੀਰੇ ਬੱਚੇ ਆਪਣੇ ਚੁੰਗੜੀ ਸੇਲ ਹੋ ਜਾਂਦੇ ਆ।
ਚੁੰਗਦੇ ਜੀ। ਕੀ ਕੀ ਰੇਟਾਂ ਤੇ ਵੇਚਦੇ ਨੇ ਅੰਦਾਜ਼ਾ ਜੀ?
ਹਾਂ ਵੀਰੇ, ਬਸ ਵੀਰੇ ਰੇਟ ਹੁਣ ਮੌਕੇ ਤੇ ਹੋ ਜਾਂਦਾ, ਫਿਰ ਕਈ ਵਾਰ ਵੀਡੀਓ 'ਚ ਹੋ ਜਾਂਦਾ, ਮੌਕੇ ਤੇ ਜਿਹੋ ਜਿਹਾ ਹੁੰਦਾ ਕਰ ਦਿੰਦਾ ਬੰਦਾ, ਰੇਟ ਹੋ ਜਾ ਰੇਟ ਹੋ ਜਾਂਦਾ ਵੀਰੇ।
ਠੀਕ ਆ, ਉਹੋ ਜਿਹਾ ਰੇਟ ਹੋ ਜਾਂਦਾ। ਜਿਵੇਂ ਅੱਜ ਕੱਲ੍ਹ ਬਈ ਕਹਿ ਦਿੰਦੇ ਬਹੁਤ ਬੰਦੇ ਯਾਰ ਬੀਟਲ ਬੱਕਰੀ ਬਈ ਰੱਖਣੀ ਬਹੁਤ ਔਖੀ ਹੈ, ਰੱਜਦੀ ਨਹੀਂ ਹਨਾ ਹਰ ਇੱਕ ਬੰਦੇ ਤੋਂ।
ਨਹੀਂ ਦੇਖੋ ਵੀਰੇ, ਕੰਮ ਤਾਂ ਕੋਈ ਵੀ ਆ, ਕੋਈ ਵੀ ਸੌਖਾ ਨਹੀਂ।
ਹਾਂਜੀ,
ਮਿਹਨਤ ਤਾਂ ਹਰੇਕ ਫੀਲਡ 'ਚ ਕਰਨੀ ਪੈਂਦੀ ਹੈ, ਕਿਸੇ ਵੀ, ਚਾਹੇ ਖੇਤੀ ਕਰੋ, ਚਾਹੇ ਦੂਏ ਡੰਗਰ ਰੱਖੋ, ਚਾਹੇ ਰੱਖੋ, ਮਿਹਨਤ ਬਿਨਾਂ ਕੁਛ ਨਹੀਂ ਬਣਦਾ।
ਮਿਹਨਤ ਬਿਨਾਂ ਕੁਛ ਨਹੀਂ ਹਨਾ। ਠੀਕ ਹੈ ਜੀ।
ਹਰੇਕ ਫੀਲਡ 'ਚ ਮਿਹਨਤ ਕਰੇ ਬਿਨਾਂ ਕੁਛ ਨਹੀਂ ਬਣਦਾ।
ਆਪਣੇ ਨਾਲ ਬਾਪੂ ਜੀ ਆਏ ਹੋਏ ਨੇ, ਕਰਾਉਂਗੇ ਗੱਲਬਾਤ।
ਹਾਂਜੀ ਹਾਂਜੀ ਵੀਰੇ,
ਬਾਪੂ ਜੀ ਆਇਓ ਜੀ, ਮਾੜਾ ਜਿਹਾ ਆਇਓ ਜੀ, ਪੁਰਾਣੇ ਬੰਦਿਆਂ ਦੇ ਵੀ ਤਜਰਬੇ ਸੁਣਨੇ ਚਾਹੀਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈਗਾ ਸਦਾਗਰ।
ਬਾਪੂ ਜੀ, ਕਿੰਨਾ ਕੁ ਸਮਾਂ ਹੋ ਗਿਆ, ਜਿਵੇਂ ਬਾਈ ਨੇ ਦੱਸਿਆ ਤੁਸੀਂ ਪੀੜ੍ਹੀਆਂ 'ਚ ਹੀ ਇਹ ਕੰਮ ਆ ਹਨਾ ਆਪਣੇ, ਤੁਸੀਂ ਸੋਚਿਆ ਨਹੀਂ ਵੀ ਮੁੰਡੇ ਨੂੰ ਹੋਰ ਕੰਮ 'ਚ ਲਾ ਦਈਏ, ਇਸ ਕੰਮ 'ਚ ਕਿਉਂ ਵਾੜਨਾ?
ਮੁੰਡੇ ਸਾਡੇ ਪਏ ਨਹੀਂ ਰਹੇ ਹੋਰ ਕੰਮ ਦੇ ਵਿੱਚ, ਮਤਲਬ ਚਸਕਾ ਪੈ ਜਾਂਦਾ, ਚਸਕਾ ਉਹ ਭੈੜਾ ਹੈ।
ਅੱਛਾ, ਚਸਕਾ ਭੈੜਾ ਹੁੰਦਾ ਹਨਾ।
ਅਸੀਂ ਲੈ ਕੇ ਨਹੀਂ ਅਸੀਂ ਹੈਗੀ ਨਹੀਂ, ਹੁਣ ਕੰਮ ਆਪਣੇ ਕੋਲ ਹੈਗਾ, ਨਾਲ ਖੇਤੀ ਦਾ ਕੰਮ ਹੈਗਾ ਆਪਣੇ ਕੋਲ 10-15 ਕਿੱਲਿਆਂ ਦਾ।
ਅੱਛਾ,
ਇਹੋ ਜਿਹੀ ਗੱਲ ਨਹੀਂ, 15 ਕਿੱਲੇ ਖੇਤੀ ਆ ਨਾਲ, ਤੇ ਨਾਲ ਇਹਨਾਂ ਦਾ
ਹਾਂਜੀ,
ਬੋਲੀ ਆ, ਮੈਂ ਤੈਨੂੰ ਦੱਸਦਾ, ਤਾਂ ਕਹਿੰਦਾ ਗੱਭਣ ਹੋਵੇ
ਧੰਦਾ, ਨਾਲ ਮਈਆਂ ਵੀ ਘਰੇ ਆਪਣੇ ਰੱਖੀਆਂ ਨੇਗੀਆਂ, ਗਾਈਆਂ ਵੀ ਹੈਗੀਆਂ 3-4।
ਠੀਕ ਹੈ। ਜਿਵੇਂ ਪਹਿਲਾਂ ਬੱਕਰੀਆਂ ਦਾ ਕੰਮ ਹੁੰਦਾ ਸੀ ਪੁਰਾਣੇ ਬੰਦਿਆਂ ਕੋਲੇ, ਤੁਹਾਡੇ ਵਰਗਿਆਂ ਕੋਲੇ ਸੀ, ਅੱਜ ਕੱਲ੍ਹ ਨਵੇਂ ਮੁੰਡੇ ਉੱਠ ਖੜੇ, ਫਾਰਮ ਬਣਨ ਲੱਗ ਗਏ, ਪੜ੍ਹੇ ਲਿਖੇ ਵੀ ਇੱਥੇ ਮੰਡੀਆਂ ਤੁਰੇ ਫਿਰਦੇ ਆ। ਹੁਣ ਦੇ ਤੇ ਉਦੋਂ ਦੇ ਕੰਮ 'ਚ ਤੁਸੀਂ ਕਿੰਨਾ ਕੁ ਫਰਕ ਦੇਖਿਆ ਹੈਗਾ ਜੀ?
ਹੁਣ ਤਾਂ ਬਾਹਲਾ ਫਰਕ ਆ ਜੀ, ਹੁਣ ਐਂ ਗੱਲ ਆ, ਹੁਣ ਮੰਨ ਲਓ ਗੱਲ ਵੀ ਜਿਹੜਾ ਆਪਣੀ ਬਰੀਡਿੰਗ ਦੇ ਕੰਮ ਆ ਉਹ ਸਾਰਿਆਂ ਨਾਲੋਂ ਵੱਡਾ।
ਹਾਂਜੀ ਹਾਂਜੀ,
ਕੋਈ ਨਹੀਂ।
ਜੇ ਆਪਾਂ ਬਰੀਡਿੰਗ ਦੇ ਕੰਮ ਕਰਦੇ ਦੂਰ ਰੋਡ ਕੰਮ ਕਰੇ ਤਾਂ ਕੋਈ ਫਾਇਦਾ ਨਹੀਂ ਹੈਗਾ।
ਬੱਕਰੀਆਂ ਦੇਖ ਲੈ ਬਾਈ, ਆਹ ਬੱਕਰੀ ਆ, ਇਹ ਵੀ ਸੂਣ ਵਾਲੀ ਆ, ਆਹ ਵੀ ਸੂਣ ਵਾਲੀ ਆ।
ਹੂੰ, ਠੀਕ ਹੈ ਜੀ।
ਜੇ ਆਪਾਂ ਹੁਣ ਮੰਨ ਲਾਈਏ ਉਹ ਚੀਜ਼ ਤੇ ਲਾਈਏ ਲੈਣੀ ਵੀ ਕੋਈ ਫਾਇਦਾ ਨਹੀਂ, ਉਹ ਖਰਚਾ ਖਾਂਦੀ। ਚੰਗੀ ਬੱਕਰੀ ਆਪਾਂ ਰੱਖ ਕੇ ਫਾਇਦੇ 'ਚ, ਮਾੜੀ ਬੱਕਰੀ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ, ਫਾਇਦੇ 'ਚ ਹੈ ਜੀ। ਜੇ ਵੱਡੀ ਬੱਕਰੀ ਦੀ ਗੱਲ ਕਰੀਏ ਬੀਟਲ ਦੀ, ਤੇ ਕਿੰਨੇ ਟਾਈਮ ਬਾਅਦ ਸੂੰਦੀ ਹੈ ਸਹੀ, ਜਦੋਂ ਤੁਹਾਡੇ ਕੋਲੇ ਤਾਂ ਇੰਨਾ ਤਜਰਬਾ ਹੈਗਾ?
ਹਾਂਜੀ, ਆਪਾਂ ਸਹੀ ਢੰਗ ਨਾਲ ਛਾਉਣੀ ਆ ਫਿਰ ਤਾਂ ਸਾਲ ਬਾਅਦ ਛਾਉਣੀ ਆ ਇਹ।
ਹਾਂਜੀ
ਜੇ ਮਤਲਬ ਆਪਾਂ ਵਿਚਾਲੇ ਦੀ ਲੈਣੀ ਚਾਹੁੰਦੇ, ਸਵਾਦ ਇੱਕ ਤੋਂ ਲੈ ਦੇ ਦੂ ਲਾਜ਼ਮੀ ਵਿਚਾਲੇ ਦੀ, ਇਹ ਮਤਲਬ ਬੱਕਰੀ ਰਹਿੰਦੀ ਨਹੀਂ, ਬੱਕਰੀ ਟੁੱਟ ਜਾਂਦੀ।
ਹਾਂਜੀ, ਬੱਕਰੀ ਟੁੱਟ ਜਾਂਦੀ ਹੈ।
ਹਾਂਜੀ, ਜੇ ਮਤਲਬ ਉਹ ਸੂਆ ਤਾਂ ਲੈਣਾ ਚੰਗੇ ਦਾਣਾ ਪੱਕਾ ਆਪਾਂ ਘਰੋਂ ਠੋਕ ਕੇ ਪਾਵਾਂਗੇ ਉਹਨੂੰ ਚੰਗਾ।
ਹੂੰ,
ਤੇ ਹੁਣ ਬੱਕਰੀ ਕੋਈ ਨਾ ਕੋਈ ਵਿੱਚੋਂ ਉਹਨਾਂ ਦੇ ਹੋ ਜਾਂਦੀ ਆ ਤਾਂ ਉਹਦੇ ਦਾਣੇ ਨਹੀਂ ਤੋੜਨੇ ਬੱਕਰੀ ਦੇ, ਉਹਨੂੰ ਹਰ ਚੱਲਣਗੇ
ਐਤਕੀ ਪਤਾ ਕੀ ਗੱਲ ਆ ਬਾਬਾ ਜੀ, ਬੱਕਰੀਆਂ ਸਾਲੀਆਂ ਮੂੰਹ ਪੈਣ
ਠੀਕ ਹੈ ਜੀ।
ਪਾਵਾਂਗੇ ਹਰ ਟਾਈਮ, ਉਹਦੀ ਵੱਧ ਤੋਂ ਵੱਧ ਸੇਵਾ ਕਰਕੇ ਰੱਖਾਂਗੇ।
ਹਾਂਜੀ
ਹੁਣ ਇੱਥੇ ਆ ਕੇ ਤਾਂ ਬੱਕਰੀਆਂ ਨੇ ਬਰਸੀਮ ਖਾਧਾ ਅੱਜ, ਨਹੀਂ ਸਾਡੀਆਂ ਬੱਕਰੀਆਂ ਬਰਸੀਮ ਨਹੀਂ ਖਾਂਦੀਆਂ, ਬਾਹਰ ਫਿਰਦੀਆਂ ਕਰਕੇ
ਹਾਂਜੀ,
ਬਰਸੀਮ ਵੈਸੇ ਬਹੁਤ ਘੱਟ ਖਾਂਦੀਆਂ ਜੀ।
ਨਹੀਂ ਘੱਟੇ ਖਾਂਦੀਆਂ ਨੇਗੀਆਂ। ਅੱਜ ਤਾਂ ਜੇ ਖਾ ਲਿਆ ਮਤਲਬ ਨਹੀਂ ਖਾਂਦੀਆਂ ਨੇਗੀਆਂ, ਬਾਹਰ ਫਿਰਦੀਆਂ ਨੇਗੀਆਂ।
ਠੀਕ ਹੈ ਜੀ। ਜ਼ਿਆਦਾ ਫਿਰ ਤੁਸੀਂ ਚਰਾਨ ਤੇ ਰੱਖਦੇ ਹੋ?
ਚਰਾਨ ਤੇ ਬਾਕੀ ਐਂ ਗੱਲ ਤੜਕੇ ਉੱਠਣ ਸਾਰ ਪਹਿਲਾਂ ਤਾਂ ਚਾਹ ਪੀਤੀ, ਚਾਹ ਪੀਣ ਸਾਰਿਆਂ ਨੂੰ ਦਾਲੇ ਹੋਣੇ ਚਾਹੀਦੇ, ਖੋਲੀ ਸਾਫ਼ ਕਰੀ, ਇਹਦੇ ਵਿੱਚ ਕੁੰਡੇ ਕਣਕ ਦੇ ਛਿੜਦਾ ਦੇਣੇ, ਉਦੋਂ ਮਗਰੋਂ ਫਿਰ ਚਵਾਈ ਗਲੀ ਨੂੰ ਵੜਨਾ।
ਹੂੰ, ਅੱਛਾ, ਠੀਕ ਹੈ ਜੀ।
ਕਣਕ ਸਾਬਤੀ ਪਾਉਣੇ ਤੁਸੀਂ?
ਉਦੋਂ ਵਿੱਚੋਂ ਹਾਂ, ਸਾਬਤੀ ਪਾਉਣੀ।
ਠੀਕ
ਸਾਬਤੀ ਪਾਉਣੇ ਹੋ, ਠੀਕ ਹੈ ਜੀ।
ਬਾਕੀ ਉਹ ਤੋਂ ਮਗਰੋਂ ਫਿਰ ਚੁਆਈ ਕੰਨੀ ਦੇਖਣਾ, ਬੱਚੇ ਫਿਰ ਬਾਅਦ ਚ ਪਾਉਣੇ।
ਠੀਕ ਹੈ।
ਬਾਕੀ
ਬਾਪੂ ਜੀ, ਜੇ ਗੱਲ ਕਰੀਏ ਕਮਾਈ ਦੀ, ਇੰਨੀ ਉਮਰ ਤੁਸੀਂ ਬੱਕਰੀਆਂ ਦੀ ਕਢਾਈ ਕੱਢੀ ਹੈਗੀ ਆ ਹਨਾ, ਕਿੰਨਾ ਕੁਛ ਦਿੱਤਾ ਹੈਗਾ ਬੱਕਰੀਆਂ ਨੇ?
ਠੀਕ ਆ ਜੀ, ਬਹੁਤ ਕੁਝ ਦਿੰਦੇ ਨੇ।
ਹਾਂਜੀ,
ਇਹ ਮਤਲਬ ਐਂ ਗੱਲ, ਨੀਲੀ ਛੱਤ ਵਾਲਾ ਨੂੰ ਮਾਰ ਪਾਵੇ ਨਹੀਂ, ਬੱਕਰੀ ਘੱਟ ਨਹੀਂ ਲੈਂਦੀ।
ਠੀਕ ਹੈ ਜੀ।
ਬੱਕਰੀ 50,000 ਨੂੰ ਵੀ ਲੈ ਲਿਓ, ਲੱਖ ਨੂੰ ਲੈ ਲਿਓ, ਬੱਕਰੀ ਘੱਟ ਹੈ।
ਘਾਟਾ ਨਹੀਂ ਪਾਉਂਦੀ ਹਨਾ।
ਹਾਂ, ਬਸ ਉਧਰ ਮਾਰ ਨਾ ਪਵੇ ਕੁਦਰਤ ਵਾਲੇ ਦੇ।
ਠੀਕ ਹੈ ਜੀ। ਅੱਜ ਕੱਲ੍ਹ ਜਿਵੇਂ ਨਵੇਂ ਬੰਦੇ ਆ, ਕਈ ਵਾਰੀ ਕਿਸੇ ਨੂੰ ਮਹਿੰਗਾ ਜਾਨਵਰ ਮਿਲ ਗਿਆ, ਠੱਗੀ ਵੱਜ ਗਈ, ਜਾਂ ਕੋਈ ਮਾੜੇ ਮੋਟੇ ਨੁਕਸ ਵਾਲਾ ਜਾਨਵਰ ਆ ਗਿਆ, ਬੰਦਾ ਦੂਜੇ ਨੂੰ ਭੰਡਣ ਲੱਗ ਜਾਂਦਾ, ਆਪ ਹਥਿਆਰ ਸਿੱਟ ਦਿੰਦਾ, ਮੁੜ ਕੇ ਕਹਿੰਦਾ ਯਾਰ ਬੱਕਰੀਆਂ ਦੇ ਕੰਮ 'ਚ ਕੁਛ ਨਹੀਂ ਪਿਆ, ਫੇਲ ਆ ਕੰਮ ਇਹ।
ਪਹਿਲਾਂ ਪਤਾ ਕੀ ਆ, ਜ਼ਿਆਦਾ ਥੋੜਾ ਥੱਲਿਓ ਜ਼ਿਆਦਾ ਨਾ ਚੱਲੋ, ਮੰਨ ਲਾ ਵੀ 30,000 ਤੋਂ ਸਟਾਰਟਿੰਗ ਹੋਵੋ ਤੇ ਮੰਨ ਲਾ ਵੀ ਰੱਖੋ ਇੱਕ ਦੋ ਤਿੰਨ ਜਿਹਦੇ ਵਿੱਚੋਂ ਤਜਰਬਾ ਆ ਜਾਵੇ।
ਹਾਂਜੀ। ਹਾਂਜੀ।
ਸਾਲ ਕੁ 6 ਮਹੀਨੇ ਮਤਲਬ ਉਹਦੇ ਲਾਵੇ, ਉਹ ਟ੍ਰੇਨਿੰਗ ਕਰਨ ਵੀ ਬੰਦਾ ਜਾਂਦਾ ਹੀ ਆ, ਤੇ ਮਤਲਬ ਉਹਦੀ ਘਰੇ ਟ੍ਰੇਨਿੰਗ ਲਾ ਲੂ ਤੇ ਸਾਰਿਆਂ ਨੂੰ ਫਾਇਦੇ ਨਾਲ ਉਹਦਾ ਕੰਮ ਧੰਦਾ ਉਹ ਕਰੂ। ਬਾਕੀ ਆ ਕੋਈ ਆਸ ਪਾਸ ਆਪਣੇ ਬੱਕਰੀਆਂ ਵਾਲਾ ਮਾੜਾ ਮੋਟਾ ਉਹਦੇ ਕੋਲ ਬਹਿੰਦਾ ਉੱਠਦਾ ਰਹੇ, ਉਹ ਤੋਂ ਮਤਲਬ ਹਾਂ ਤਜਰਬਾ ਹੋ ਜਾਂਦਾ।
ਤਜਰਬਾ ਹੋਈ ਜਾਂਦਾ ਹਨਾ। ਆਪਣੀ ਕੋਈ ਵੱਡੀ ਬੱਕਰੀ ਦਿਖਾਓਗੇ ਜਿਹੜੀ ਸਭ ਤੋਂ ਵੱਡੀ ਹੈ ਇੱਥੇ ਤੁਹਾਡੇ ਕੋਲੇ, ਵਾਹਵਾ ਸੂਏ ਦਿੱਤੇ ਹੋਣ ਜੀ ਨੇ?
ਆਈਆਂ ਪੱਟ ਫੜ ਕੇ ਲੈ ਚਿੱਟੀਆਂ ਪੱਠਾਂ ਫੜ ਕੇ ਲੈ ਚਿੱਟੀਆਂ, ਕਿਤੇ ਕੋਲੇ ਵੀ ਨਹੀਂ ਮਿਲਣੀਆਂ ਉਹਨੂੰ, ਯਾਰ ਮੇਲੇ 'ਚ ਨਹੀਂ ਮਿਲਣੀਆਂ ਚਿੱਟੀਆਂ।
ਹਾਂ,
ਐਡੀ ਐਡੀ ਚਿੱਟੀ ਜਿੱਡੀ ਆਪਣੇ ਕੋਲ ਚਿੱਟੀ ਐ, ਐਡੀ ਛੇਤੀ ਨਹੀਂ ਮਿਲਣੀ।
ਠੀਕ ਹੈ ਜੀ।
ਹਾਂ ਜੀ,
ਕਿੰਨੇ ਕੁ ਸੂਏ ਦਿੱਤੇ ਨੇ ਆਪਣੇ ਕੋਲੇ ਜੀ?
ਦੂਜਾ ਸੂੰਦੀ ਆ ਜੀ ਇਹ।
ਅੱਛਾ, ਦੂਜੇ ਸੂਏ ਸੂਣਾ।
ਹਾਂ ਹਾਂ, ਉਹ ਪਹਿਲੇ ਸੂ ਕੇ ਉਹ ਦੂਜੇ ਉਹ ਸੂੰਦੀਆਂ ਨੇ ਪੱਠਾਂ ਆ, ਦੂਜੇ ਦੂਜੇ ਨੇ।
ਤੁਸੀਂ ਪਹਿਲੀ ਵਾਰ ਬੱਕਰੀ ਕ੍ਰਾਸ ਕਿੰਨੇ ਟਾਈਮ ਤੋਂ ਕਰਾਉਣੀ ਹੈ ਜੀ?
ਕਰਾਉਣੇ 6 ਦੰਦ ਤੇ ਕਰਾਉਣੇ ਆ ਜੀ।
6 ਦੰਦ ਤੇ। ਅੱਛਾ, ਆਹ ਦੇਖੋ ਬਈ ਕੁਆਲਿਟੀ ਦੇਖੋ, ਆਪਣੇ ਏਡੇ ਏਡੀ ਬੱਕਰੀ ਕਹਿੰਦੇ ਵੀ ਬੁੱਢੀ ਹੋ ਗਈ।
8 ਦੰਦ ਤੇ ਜਾ ਕੇ
ਆਹ ਦੇਖੋ ਬਾਈ ਕਹਿੰਦੇ ਹਜੇ ਦੂਜੇ ਸੂਏ ਸੂਈ ਹੈ ਬੱਕਰੀ ਹਨਾ। ਇਹ ਬਾਈ 8 ਦੰਦ ਹੀ ਹੈ ਜੀ।
ਹਾਂ ਜੀ, ਕੱਢੇ 8 ਦੰਦ ਨੇ ਫਰੈਸ਼।
ਕੱਢੇ ਹੀ ਆਏ।
ਕੀ ਹਾਈਟ ਹੁਈਟ ਕੀ ਹੈ ਇਹਦੀ ਜੀ?
ਹਾਈਟ ਵੀਰੇ 40 ਦੇ ਕਰੀਬ ਹੋਊ।
40 ਦੇ ਕਰੀਬ ਹਨਾ। ਦੇਖੋ ਬਾਈ ਕੁਆਲਿਟੀ ਦੇਖੋ ਹਨਾ।
ਅੰਦਾਜ਼ਾ ਫੀਤਾ ਫੂਤਾ ਤਾਂ ਕਦੇ ਲਾਇਆ ਨਹੀਂ ਆਪਾਂ।
ਇਹ ਫਿਰ ਬਾਈ ਬੀਟਲ ਜੀ ਆਉਂਦੀ ਹੈ ਚਿੱਟੀ
ਹਾਂ ਵੀਰੇ,
ਹਾਂ, ਬੀਟਲ
ਜੀ,
ਬੀਟਲ ਬਲੈਕ ਚਮੜੀ ਆ,
ਪਿਓਰ ਬੀਟਲ ਆ ਇਹ, ਇਹਦਾ ਰੰਗ ਹੀ ਚਿੱਟਾ, ਪਿਓਰ ਬੀਟਲ ਆ ਜੀ ਪਿਓਰ।
ਬਲੈਕ ਚਮੜੀ ਹਨਾ। ਠੀਕ ਹੈ ਜੀ।
ਤਾਂ ਰੰਗ ਹੀ ਚਿੱਟਾ ਹੋਵੇ, ਸਾਰੀ ਚਮੜੀ ਕਾਲੀ ਆ ਉਹਦੀ।
ਪਹਿਲਾਂ ਇਹ ਸੂਈ ਸੀ, ਕਿਵੇਂ ਦਾ ਰਿਜ਼ਲਟ ਕੱਢਿਆ ਨੇ ਬੱਕਰੀ ਨੇ?
ਟੌਪ ਨੇ ਬੱਚੇ ਵੀਰੇ।
ਤਾਂ ਉਹਦੇ ਬੱਚੇ ਟੌਪ ਦੇ ਨੇ।
ਬਾਈ ਜੇਕਰ ਅੱਜ ਦੀ ਗੱਲ ਕਰੀਏ, ਜਿਵੇਂ ਇਹੋ ਜੀ ਬੱਕਰੀ ਫਾਰਮਾਂ 'ਚ ਖੜੀ ਹੋਵੇ ਹਨਾ, ਜਿਹੜੇ ਬੰਦੇ ਦਾ ਨਾਂ ਚੱਲਦਾ, ਕਿੰਨੇ ਕੁ ਦੀ ਹੋਊਗੀ ਆਹ ਬੱਕਰੀ ਦੀ ਕੀਮਤ?
ਵੀਰੇ ਆਪਾਂ ਇਹਦੀ ਕੀਮਤ ਧਰਦੇ ਨਹੀਂ, ਆਪਾਂ ਸੇਲ ਨਹੀਂ ਕਰਦੇ।
ਠੀਕ ਹੈ ਜੀ, ਲੱਖਾਂ 'ਚ ਹੀ ਹੋਊਗੀ ਹਨਾ ਜੇ ਆਪਾਂ ਗੱਲ
ਸੇਲ ਕਰਦੇ ਨਹੀਂ, ਕਰਦੇ ਹਾਂਜੀ। ਹਾਂ,
ਨਹੀਂ ਵੀਰੇ, ਆਪਾਂ ਸੇਲ ਨਹੀਂ
ਕਰੀਏ।
ਸੇਲ ਕਰਦੇ
ਕਰਦੇ ਜੀ।
ਨਹੀਂ ਕਰਦੇ ਹਨਾ।
ਨਹੀਂ, ਕਰਦੇ।
ਨਾ ਵੀਰੇ, ਮਿਲਦੀਆਂ ਨੇ ਪੈਸਿਆਂ ਨੂੰ ਇਹ ਚੀਜ਼ਾਂ,
ਆਪਣੇ ਕੋਲ ਪੰਜ ਛੇ ਪੱਠਾਂ ਨੇਗੀਆਂ ਇਹ,
ਠੀਕ ਹੈ ਬਾਈ।
ਪੈਸਿਆਂ ਨੂੰ ਇਹ ਚੀਜ਼ਾਂ ਮਿਲਦੀਆਂ
ਪੈਸਿਆਂ ਨੂੰ ਚੀਜ਼ਾਂ ਨਹੀਂ ਮਿਲਦੀਆਂ।
ਹਾਂ, ਨਹੀਂ ਮਿਲਦੀਆਂ ਜੀ ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ ਬਾਈ, ਗੱਲਬਾਤ ਕਰਕੇ ਵਧੀਆ ਲੱਗਿਆ ਹਨਾ, ਤੇ ਤੁਸੀਂ ਮਿਹਨਤ ਕੀਤੀ ਆ ਉਹ ਦੇਖ ਰਿਹਾ ਹਨਾ।
ਹਾਂਜੀ, ਮਿਹਨਤੀ ਦੇ ਹਾਂਜੀ ਹਾਂ,
ਵਧੀਆ, ਪ੍ਰਮਾਤਮਾ ਰੰਗ ਭਾਗ ਲਾਵੇ। ਹੋਰ ਬਾਈ ਕੀ ਕਹਿਣਾ ਚਾਹੋਗੇ ਨਵੇਂ ਬੱਕਰੀ ਪਾਲਕ ਜੇ ਕੋਈ?
ਵਧੀਆ ਮਿਹਨਤ ਕਰਨ
ਵੀਰੇ। ਚੰਗਾ ਵੀਰੇ, ਚੰਗੀ ਬਰੀਡ ਤੇ ਕੰਮ ਕਰੋ, ਚਾਹੇ ਪਸ਼ੂ 10 ਦੀ ਵੀ ਐ 5 ਰੱਖ ਲਓ, ਵਧੀਆ ਸਾਫ ਸੁਥਰਾ ਕੰਮ ਕਰੋ, ਮਿਹਨਤ ਕਰੋ ਮੇਨ ਤਾਂ ਵੀਰੇ।
ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ ਜੀ।
ਤੇ ਸਾਂਭ ਸੰਭਾਲ ਕਰਦਾ ਉਹਦਾ ਵਧੀਆ ਹੀ ਆ।